ਅੱਜ ਅਸੀਂ ਗਏ ਸੀਗੇ ਤਿੰਨੋਂ ਜਾਣੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਨਾਨਕਸਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਫੀ ਦਿਨਾਂ ਤੋਂ ਮੇਰਾ ਬਹੁਤ ਜ਼ਿਆਦਾ ਮਨ ਕਰਦਾ ਪਿਆ ਸੀਗਾ। ਫਾਈਨਲੀ ਅੱਜ ਅਰਮਾਨ ਦੇ ਪਾਪਾ ਘਰੇ ਸੀਗੇ, ਕਿਉਂਕਿ ਮੀਂਹ ਦਾ ਕਰਕੇ ਉਹਨਾਂ ਦਾ ਕੰਮ ਚੱਲਿਆ ਨਹੀਂ ਹੈਗਾ ਗਾ, ਉਹ ਘਰੇ ਰਹਿ ਪਏ ਸੀਗੇ। ਉਸ ਤੋਂ ਬਾਅਦ ਅਸੀਂ ਨਹਾ ਧੋ ਕੇ ਰੈਡੀ ਹੋ ਗਏ ਸੀਗੇ। ਮੈਂ ਕਿਹਾ ਚਲੋ ਅੱਜ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ। ਅਰਮਾਨ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਹਨੇ ਕੁੜਤਾ ਪਜਾਮਾ ਪਾਇਆ ਸੀਗਾ। ਫਾਈਨਲੀ ਫਿਰ ਅਸੀਂ ਦਰਬਾਰ ਸਾਹਿਬ ਪਹੁੰਚ ਗਏ ਸੀਗੇ। ਸਭ ਤੋਂ ਪਹਿਲਾਂ ਜਾ ਕੇ ਉੱਥੇ ਮਿਸ਼ਰੀ ਦਾ ਪ੍ਰਸ਼ਾਦ ਲਿੱਤਾ। ਅਰਮਾਨ ਨੇ ਨਾ ਮੇਰੇ ਹੱਥ ਤੋਂ ਪ੍ਰਸ਼ਾਦ ਖੋਹ ਲਿਆ ਸੀਗਾ, ਕਹਿੰਦਾ ਮੈਨੂੰ ਦੇ ਮੰਮਾ, ਮੈਨੂੰ ਖਾਣ ਨੂੰ ਦੇ। ਤੇ ਮਸਾਂ ਉਹਨੂੰ ਮੈਂ ਡਰਾ ਡਰੂ ਕੇ ਫੜਿਆ ਸੀਗਾ। ਮੈਂ ਕਿਹਾ ਬਾਬੇ ਨੇ ਆਪਾਂ ਨੂੰ ਕੁੱਟਣਾ ਵਾ ਜੇ ਆਪਾਂ ਪ੍ਰਸ਼ਾਦ ਨੂੰ ਜੂਠਾ ਕਰਤਾ। ਇੱਦਾਂ ਇੱਦਾਂ ਗੱਲਾਂ ਬਾਤਾਂ ਮਾੜੀਆਂ ਮੋਟੀਆਂ ਕਹਿ ਕੇ ਫੇਰ ਉਹਨੇ ਮੈਨੂੰ ਪ੍ਰਸ਼ਾਦ ਫੜਾਇਆ ਸੀਗਾ। ਉਸ ਤੋਂ ਬਾਅਦ ਨਾ ਚਾਰ ਚੁਫੇਰੇ ਗਿੱਲਾ ਗਿੱਲਾ ਹੋਇਆ ਪਿਆ ਸੀਗਾ, ਕਿਉਂਕਿ ਸੁਬਾਹ 2-3 ਘੰਟੇ ਮੀਂਹ ਪੈ ਗਿਆ ਸੀਗਾ ਨਾ। ਚਲੋ ਇੱਕ ਗੱਲ ਬਹੁਤ ਜ਼ਿਆਦਾ ਵਧੀਆ ਸੀਗੀ ਕਿ ਮੌਸਮ ਬਹੁਤ ਜ਼ਿਆਦਾ ਠੰਡਾ ਸੀਗਾ, ਨਹੀਂ ਤਾਂ ਬਹੁਤ ਗਰਮੀ ਸੀਗੀ ਹੈ ਨਾ 2-3 ਦਿਨਾਂ ਤੋਂ। ਫਿਰ ਅਸੀਂ ਅੱਗੇ ਹੋਰ ਐਂਟਰ ਹੋਏ। ਜਿਵੇਂ ਜਿਵੇਂ ਮੈਂ ਮੱਥਾ ਟੇਕਦੀ ਪਈ ਸੀਗੀ, ਮੇਰੀ ਰੀਸ ਨਾਲ ਮੈਨੂੰ ਦੇਖ ਕੇ ਅਰਮਾਨ ਵੀ ਸੇਮ ਸੇਮ ਉੱਥੇ ਉੱਥੇ ਮੱਥਾ ਟੇਕਦਾ ਪਿਆ ਸੀਗਾ। ਫਿਰ ਅਸੀਂ ਦਰਬਾਰ ਸਾਹਿਬ ਦੇ ਥੋੜ੍ਹਾ ਜਿਹਾ ਅੰਦਰ ਗਏ, ਸਰੋਵਰ ਕੋਲੇ ਪਹੁੰਚੇ ਅਰਮਾਨ ਤੇ ਅਰਮਾਨ ਦੇ ਪਾਪਾ। ਅਰਮਾਨ ਨਾ ਬਹੁਤ ਜ਼ਿਆਦਾ ਖੁਸ਼ ਹੋ ਗਿਆ ਸੀਗਾ, ਕਿਉਂਕਿ ਨਿੱਕੇ ਨਿੱਕੇ ਜਵਾਕ ਹੋਰ ਵੀ ਉੱਥੇ ਬਹੁਤ ਜ਼ਿਆਦਾ ਭੱਜੇ ਫਿਰਦੇ ਸੀਗੇ ਤੇ ਸਾਡਾ ਨਾ ਹੱਥ ਛਡਾ ਛਡਾ ਜਾਂਦਾ ਸੀਗਾ, ਕਹਿੰਦਾ ਮੈਨੂੰ ਵੀ ਛੱਡੋ, ਮੈਂ ਵੀ ਖੇਡਣਾ ਵਾ। ਪਰ ਬਹੁਤ ਜ਼ਿਆਦਾ ਹੈ ਨਾ ਗਿੱਲਾ ਹੋਇਆ ਪਿਆ ਸੀਗਾ, ਤਾਂ ਕਰਕੇ ਫਰਸ਼ ਤੋਂ ਡਰ ਲੱਗਦਾ ਪਿਆ ਸੀਗਾ ਵੀ ਤਿਲਕ ਹੀ ਨਾ ਜਾਈਏ। ਉਸ ਤੋਂ ਬਾਅਦ ਉੱਥੇ ਦਰਸ਼ਨ ਕੀਤੇ, ਫਿਰ ਅਸੀਂ ਥੋੜ੍ਹਾ ਜਿਹਾ ਅੱਗੇ ਗਏ ਸੀਗੇ ਤੇ ਪਰ ਮੇਰਾ ਨਾ ਇੱਕ ਥਾਂ ਸਲਿੱਪ ਵੀ ਲੱਗ ਗਿਆ ਸੀਗਾ, ਡਿੱਗਦੀ ਡਿੱਗਦੀ ਬਚੀ ਸੀਗੀ। ਚਲੋ ਫਿਰ ਅਸੀਂ ਮੇਨ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਣ ਲੱਗੇ ਸੀਗੇ, ਪਰ ਮੈਨੂੰ ਡਰ ਲੱਗਦਾ ਪਿਆ ਸੀਗਾ। ਮੈਂ ਕਿਹਾ ਕੋਈ ਮੈਨੂੰ ਇਹ ਨਾ ਕਹਿ ਦੇਵੇ ਕਿ ਤੁਸੀਂ ਕੈਮਰਾ ਬੰਦ ਕਰੋ। ਚਲੋ ਮੈਂ ਡਰਦੀ ਡਰਦੀ ਨੇ ਵੀਡੀਓ ਬਣਾਈ ਲਈ ਸੀਗੀ। ਫਿਰ ਅਰਮਾਨ ਤੇ ਅਰਮਾਨ ਦੇ ਪਾਪਾ ਨੇ ਮੱਥਾ ਟੇਕਿਆ, ਫਿਰ ਮੈਂ ਉਹਨਾਂ ਨੂੰ ਕੈਮਰਾ ਫੜਾਤਾ ਸੀਗਾ। ਮੈਂ ਕਿਹਾ ਚਲੋ ਹੁਣ ਮੈਂ ਮੱਥਾ ਟੇਕਦੀ ਹਾਂ, ਤੁਸੀਂ ਫੜ ਕੇ ਰੱਖੋ। ਅਰਮਾਨ ਨਾ ਸਾਨੂੰ ਬੋਲੀ ਜਾਂਦਾ ਪਿਆ ਸੀਗਾ, ਕਹਿੰਦਾ ਛੇਤੀ ਕਰੋ, ਬਾਬੇ ਨੇ ਸਾਰਿਆਂ ਨੂੰ ਭੋਗ ਵੰਡ ਦੇਣਾ ਵਾ ਤੇ ਆਪਾਂ ਹੀ ਰਹਿ ਜਾਣਾ ਵਾ ਤੇ ਆਪਣੇ ਵਾਸਤੇ ਭੋਗ ਖਤਮ ਹੋ ਜਾਣਾ ਵਾ। ਤੇ ਫਿਰ ਅਸੀਂ ਦਬਾ ਦਬ, ਸਾਨੂੰ ਖਿੱਚੀ ਜਾਂਦਾ ਸੀਗਾ ਗਾਂਹ ਨੂੰ, ਉਹਨਾਂ ਨੂੰ ਤੇਜ਼ੀ ਹੋਈ ਪਈ ਸੀਗੀ। ਤੇ ਅਸੀਂ ਉਹਨੂੰ ਘਰੋਂ ਕਹਿ ਕੇ ਲਿਆਏ ਸੀਗੇ ਨਾ ਕਿ ਬਾਬੇ ਤੈਨੂੰ ਕਹਿਣਗੇ ਵੀ ਤੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ, ਤੂੰ ਕੁੜਤਾ ਪਜਾਮਾ ਪਾਇਆ ਵਾ। ਉਸ ਤੋਂ ਬਾਅਦ ਫਿਰ ਅਸੀਂ ਹੋਰ ਜਗ੍ਹਾ 'ਤੇ ਮੱਥਾ ਟੇਕਿਆ। ਮੈਂ ਬਹੁਤੀ ਵੀਡੀਓ ਨਹੀਂ ਸੀ ਬਣਾਈ, ਬਹੁਤ ਜ਼ਿਆਦਾ ਅੰਦਰੋਂ ਨਹੀਂ ਸੀ ਬਣਾਈ ਹੈ ਨਾ, ਬਸ ਥੋੜ੍ਹੀ ਜਿਹੀ ਬਣਾਈ ਸੀਗੀ, ਬਾਹਰੋਂ ਬਾਹਰੋਂ ਬਣਾਈ ਸੀਗੀ, ਕਿਉਂਕਿ ਆਮ ਤੌਰ 'ਤੇ ਮੇਰੇ ਹਿਸਾਬ ਨਾਲ ਗੁਰਦੁਆਰੇ ਹਮੇਸ਼ਾ ਸਾਰੇ ਰੋਕਦੇ ਆ ਕਿ ਅੰਦਰੋਂ ਵੀਡੀਓ ਨਹੀਂ ਲੈਣੀ ਹੈਗੀ ਗੀ। ਤੇ ਬਾਬਾ ਜੀ ਨੇ ਸਾਨੂੰ ਪ੍ਰਸ਼ਾਦ ਦਿੱਤਾ ਸੀਗਾ। ਅਰਮਾਨ ਬਹੁਤ ਜ਼ਿਆਦਾ ਖੁਸ਼ ਹੋ ਗਿਆ ਸੀਗਾ, ਕਿਉਂਕਿ ਉਹਨੂੰ ਟੌਫੀਆਂ, ਲੱਡੂ, ਬਹੁਤ ਸਾਰਾ ਪ੍ਰਸ਼ਾਦ ਮਿਲਿਆ ਸੀਗਾ। ਕਹਿੰਦਾ ਮੰਮਾ ਮੈਂ ਇੱਥੇ ਹਰ ਰੋਜ਼ ਆਇਆ ਕਰੂੰਗਾ। ਸੱਚੀ ਇੱਥੇ ਆ ਕੇ ਨਾ ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਆ। ਮੇਰਾ ਬਹੁਤ ਜ਼ਿਆਦਾ ਮਨ ਕਰਦਾ ਪਿਆ ਸੀਗਾ ਕਿ ਮੈਂ ਘੰਟਾ 2 ਘੰਟੇ ਬੈਠਾਂ, ਪਰ ਅਸੀਂ ਆਏ ਘਰੋਂ ਬਹੁਤ ਜ਼ਿਆਦਾ ਲੇਟ ਸੀਗੇ, ਤਾਂ ਕਰਕੇ ਇੱਦਾਂ ਹੋ ਨਹੀਂ ਪਾਇਆ। ਹੁਣ ਕੋਈ ਗੱਲ ਨਹੀਂ, ਜਦੋਂ ਅਗਲੀ ਵਾਰ ਆਵਾਂਗੇ ਨਾ ਤਾਂ ਮੈਂ ਜ਼ਰੂਰ। ਅੱਗੇ ਅਸੀਂ ਜਦੋਂ ਵੀ ਆਉਂਦੇ ਹੁੰਦੇ ਹਾਂ ਨਾ, ਬਾਹਲਾ ਨਹੀਂ, ਅੱਧਾ ਘੰਟਾ 10-20 ਮਿੰਟ ਤਾਂ ਬੈਠਦੇ ਹੁੰਦੇ ਹਾਂ, ਬਟ ਇਸ ਵਾਰ ਅਸੀਂ ਮੱਥਾ ਟੇਕਿਆ ਤੇ ਅਸੀਂ ਜਦੀ ਤੁਰ ਪਏ ਸੀਗੇ, ਕਿਉਂਕਿ ਆਥਣ ਬਹੁਤ ਜ਼ਿਆਦਾ ਹੋ ਗਿਆ ਸੀਗਾ। ਪਰ ਅਰਮਾਨ ਅੱਗੇ ਤੁਰਦਾ ਨਹੀਂ ਸੀ ਪਿਆ, ਕਹਿੰਦਾ ਇੱਥੇ ਹੀ ਬਹਿਣਾ ਵਾ ਮੈਂ ਤਾਂ। ਫਿਰ ਅਸੀਂ ਗਏ ਸੀਗੇ ਫਾਈਨਲੀ ਲੰਗਰ ਹਾਲ 'ਚ ਤੇ ਸਾਨੂੰ ਮਿਲ ਗਈ ਸੀਗੀ ਜਾਣ ਸਾਰ ਹੀ ਖੀਰ, ਬਹੁਤ ਜ਼ਿਆਦਾ ਟੇਸਟੀ ਸੀਗੀ, ਅੱਡ ਲੈਤੀ ਸੀਗੀ ਹੈ ਨਾ। ਮੈਂ ਆਪਦੇ ਵਾਸਤੇ ਅੱਡ ਬਾਟੀ ਭਰਾ ਲਈ ਸੀਗੀ। ਮੈਂ ਕਿਹਾ ਮੈਨੂੰ ਬਹੁਤ ਜ਼ਿਆਦਾ ਪਸੰਦ ਆ ਖੀਰ ਖਾਣੀ।
ਅਰਮਾਨ ਗੁੱਸੇ ਹੋ ਗਿਆ ਸੀਗਾ, ਕਹਿੰਦਾ ਮੈਨੂੰ ਵੀ ਅੱਡ ਲੈ ਕੇ ਦਿਓ, ਤਾਂ ਕਰਕੇ ਵੀ ਮੈਂ ਤਾਂ ਤੁਹਾਡੇ ਨਾਲ ਖਾਣੀ ਨਹੀਂ ਹੈਗੀ ਗੀ। ਉਸ ਤੋਂ ਬਾਅਦ ਅਸੀਂ ਲੰਗਰ ਛਕਿਆ ਸੀਗਾ, ਸੱਚੀ ਮਜ਼ਾ ਹੀ ਆ ਗਿਆ ਸੀਗਾ, ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ ਨਾ। ਮੇਰਾ ਤਾਂ ਹਮੇਸ਼ਾ ਮਨ ਹੁੰਦਾ ਜਦੋਂ ਵੀ ਮੈਂ ਗੁਰਦੁਆਰੇ ਜਾਵਾਂ ਕਿ ਮੈਂ ਲੰਗਰ ਤੋਂ ਬਿਨਾਂ ਕਦੇ ਵਾਪਸ ਨਾ ਆਵਾਂ, ਮੈਂ ਖਾਣਾ ਹੀ ਖਾਣਾ ਹੁੰਦਾ ਵਾ ਅਤੇ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ, ਮਜ਼ਾ ਹੀ ਆ ਜਾਂਦਾ ਮਤਲਬ ਖਾ ਕੇ। ਫਿਰ ਅਸੀਂ ਬਾਹਰ ਆ ਗਏ ਸੀਗੇ ਗੁਰਦੁਆਰਾ ਸਾਹਿਬ ਤੋਂ ਹੈ ਨਾ। ਉਸ ਤੋਂ ਬਾਅਦ ਅਰਮਾਨ ਦੇ ਪਾਪਾ ਪਾਰਕਿੰਗ 'ਚੋਂ ਮੋਟਰਸਾਈਕਲ ਲੈ ਕੇ ਆ ਗਏ ਸੀਗੇ, ਅਸੀਂ ਤੁਰ ਪਏ ਸੀਗੇ। ਇੱਕ ਨਾ ਮਛਰੀ ਜਿਹੀ ਹੁੰਦੀ ਆ, ਬਹੁਤ ਜ਼ਿਆਦਾ ਮੀਂਹ ਦਾ ਕਰਕੇ ਵਧੀ ਪਈ ਸੀਗੀ। 6:30 ਦਾ ਟਾਈਮ ਸੀ, ਵੈਸੇ ਤਾਂ ਦਿਨ ਬਹੁਤ ਜ਼ਿਆਦਾ ਖੜ੍ਹਾ ਸੀਗਾ, ਪਰ ਉਹ ਮੱਛਰ ਜਿਹੇ ਦਾ ਕਰਕੇ ਨਾ ਉਹ ਸਾਡੇ ਥਾੜ ਥਾੜ ਮੂੰਹ 'ਤੇ ਵੱਜਦੀ ਪਈ ਸੀਗੀ। ਉਸ ਤੋਂ ਬਾਅਦ ਫਿਰ ਅਸੀਂ ਮੋਟਰਸਾਈਕਲ 'ਤੇ ਮੈਂ ਵੀ ਬੈਠ ਗਈ ਸੀਗੀ। ਬਹੁਤ ਜ਼ਿਆਦਾ ਹੁਣ ਗਰਮੀ ਜਿਹੀ ਲੱਗਣ ਲੱਗ ਗਈ ਸੀਗੀ ਅਤੇ ਹੈ ਨਾ ਦਵਾ ਦਵ ਅਰਮਾਨ ਦੇ ਪਾਪਾ ਨੇ ਮੋਟਰਸਾਈਕਲ ਤੋਰਿਆ ਅਤੇ ਇੱਥੇ ਆ ਕੇ ਮੂਹਰੇ ਜਦੋਂ ਅੱਗੇ ਜਿਹੇ ਆਏ, ਫਾਟਕ ਲੱਗ ਗਏ ਸੀਗੇ, ਟ੍ਰੇਨ ਨੇ ਲੰਘਣਾ ਸੀਗਾ। ਕਮੈਂਟ ਕਰਕੇ ਦੱਸਿਓ ਕਿ ਗੁਰਦੁਆਰਾ ਸਾਹਿਬ ਕੌਣ ਕੌਣ ਕਿੰਨੇ ਕਿੰਨੇ ਟਾਈਮ ਬਾਅਦ ਆਉਂਦਾ ਵਾ ਹੈ ਨਾ। ਜ਼ਰੂਰ ਆਇਆ ਕਰੋ ਅਤੇ ਪਲੀਜ਼ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰ ਲਿਓ। ਅਤੇ ਫਾਈਨਲੀ ਫਿਰ ਟ੍ਰੇਨ ਲੰਘਣ 'ਚ ਆ ਗਈ ਸੀਗੀ, ਕਾਫੀ ਵੱਡੀ ਟ੍ਰੇਨ ਸੀਗੀ। ਅਰਮਾਨ ਨਾ ਸਾਨੂੰ ਕਹਿੰਦਾ, ਮੰਮਾ ਮੋਟਰਸਾਈਕਲ ਤੋਂ ਉਤਰੋ, ਆਪਾਂ ਟ੍ਰੇਨ 'ਚ ਹੀ ਚੜ੍ਹ ਪੈਂਦੇ ਹਾਂ। ਅਤੇ ਉਹਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜਦੋਂ ਟ੍ਰੇਨ ਲੰਘੀ। ਅਤੇ ਇਹ ਵੀ ਕਮੈਂਟ ਕਰਕੇ ਦੱਸਿਓ ਕਿ ਮੇਰੀ ਵੀਡੀਓ।